ਕਾਜਲ ਕਹਿੰਦੇ ਰਟੌਲੀ ਦੇ ਨਾਲ ਕਹਿੰਦੇ ਮਿੱਤਾ ਬਿੰਜਲਪੁਰ, ਸਾਗਰ ਸਢੌਰਾ, ਸਾਹਿਲ ਪੰਡਤ, ਵਿਸ਼ਾਲ ਹੋਣੀ, ਹੈਰੀ ਕਹਿੰਦੇ ਨਾਲ ਅਮਨ ਰਾਣਾ, ਰੋਹਿਤ ਰਾਣਾ ਕਹਿੰਦੇ ਹੈਪੀ ਗੁੱਜਰ ਸਾਲਾਪੁਰ, ਨਿੱਕੂ ਕਹਿੰਦੇ ਬਿੰਜਲਪੁਰ। ਇਹਨਾਂ ਵੀਰਾਂ ਦਾ ਵੀ ਬਹੁਤ ਬੜਾ ਧੰਨਵਾਦ ਹੈ। ਉਧਰ ਕਹਿੰਦੇ ਬਹੁਤ ਬੜਾ ਧੰਨਵਾਦ ਹੈ ਜੱਸੀ ਹੋਣੀ ਕਹਿੰਦੇ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਥੋੜੇ ਨਾ ਬੋਲ ਲਿਆ ਕਰ ਮੇਰੇ ਛੋਟੇ ਭਰਾ, ਥੋੜੀ ਦੇਰ ਬਾਅਦ ਫੇਰ ਦੋ ਚਾਰ ਬੋਲ ਲਿਆ ਕਰ। ਕਹਿੰਦਾ ਮੈਚ ਚੋਟੀ ਦੇ ਖੇਡੇ ਜਾ ਰਹੇ ਆ, ਲੋਕਾਂ ਨੂੰ ਸਵਾਦ ਆਉਣਾ ਚਾਹੀਦਾ ਖੇਡ kabaddi ਦਾ। ਇਹ ਦਿਉਰੇ ਵਾਲਾ ਵੱਡਾ ਮੱਲ ਹੈ, ਇਹਦੀਆਂ ਗੱਲਾਂ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਅਮਰੀਕਾ ਦੇ ਵਿੱਚ ਚੱਲਦੀ ਹੈ। ਇਹ ਦਿਉਰੇ ਵਾਲੇ ਨੇ ਸ਼ੁਰੂਆਤ ਕੀਤੀ ਹੈ। ਸੱਟ ਲੱਗਣ ਤੋਂ ਬਾਅਦ ਮੇਰੇ ਵੀਰੋ ਨੰਬਰ ਜਾਫੀਆਂ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਅਗਲੀ ਰੇਡ ਲੈ ਵੀ ਆ ਨੌਜਵਾਨਾਂ।
ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੁੜ ਗਿਆ ਹੈ। ਮੈਚ ਚੋਟੀ ਦਾ ਆ। ਰਵੀ ਦਿਉਰੇ ਵਾਲਾ, ਇਹਨੇ ਕੈਨੇਡਾ ਵਿੱਚ ਬੱਲੇ ਬੱਲੇ ਕਰਾਈ ਹੈ। ਜਿਹੜਾ ਰਵੀ ਵਾਲਾ ਨੰਬਰ ਹੋਲਡ ਸੀ, ਉਹ ਰਵੀ ਨੂੰ ਦਿੱਤਾ ਗਿਆ ਜੀ। ਨੋਟ ਕਰ ਲਓ ਪ੍ਰਬੰਧਕ ਵੀਰ, ਰੈਫਰੀ ਵੀਰ ਅਨਾਉਂਸ ਕਰਵਾ ਰਹੇ ਹੈ। ਜਿਹੜਾ ਰਵੀ ਵਾਲਾ ਹੋਲਡ ਸੀ, ਉਹ ਰਵੀ ਦੀ ਟੀਮ ਨੂੰ, ਰਵੀ ਨੂੰ ਦਿੱਤਾ ਗਿਆ। ਮੈਚ ਸਮਾਪਤ।